ਦੱਸ ਦਈਏ ਕਿ ਕੱਲ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਕੈਦੀ ਦੇ ਭੱਜ ਜਾਣ ਦੀ ਖਬਰ ਸਾਹਮਣੇ ਆਈ ਸੀ, ਜਿਸ ਨੂੰ ਇੱਕ ਆਟੋ ਰਿਕਸ਼ਾ ਚਾਲਕ ਦੇ ਵੱਲੋਂ ਬੜੀ ਹੀ ਬਹਾਦਰੀ ਦੇ ਨਾਲ ਕਾਬੂ ਕੀਤਾ ਗਿਆ। ਦੱਸ ਦਈਏ ਕਿ ਇੱਕ ਕੈਦੀ ਸਿਵਲ ਹਸਪਤਾਲ ਦੇ ਵਿੱਚੋਂ ਭੱਜਿਆ ਸੀ ਅਤੇ ਉਸ ਨੂੰ ਇੱਕ ਆਟੋ ਰਿਕਸ਼ਾ ਚਾਲਕ ਨੇ ਬੜੀ ਬਹਾਦਰੀ ਦੇ ਨਾਲ ਕਾਬੂ ਕੀਤਾ ਹੈ। ਆਟੋ ਰਿਕਸ਼ਾ ਚਾਲਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੈਦੀ ਅੱਗੇ ਅੱਗੇ ਭੱਜ ਰਿਹਾ ਸੀ ਅਤੇ ਪਿੱਛੇ ਪਿੱਛੇ ਪੁਲਿਸ ਅਧਿਕਾਰੀ, ਤਾਂ ਉਸਨੇ ਸੋਚਿਆ ਕਿ ਕੋਈ ਚੋਰ ਕਿਸੇ ਦਾ ਮੋਬਾਈਲ ਖੋਹ ਕੇ ਭੱਜ ਰਿਹਾ ਹੋਣਾ, ਤਾਂ ਉਸਨੇ ਵੀ ਉਸ ਚੋਰ ਦਾ ਪਿੱਛਾ ਕੀਤਾ ਅਤੇ ਆਟੋ ਚਾਲਕ ਨੇ ਦੱਸਿਆ ਕਿ ਪੁਲਿਸ ਅਧਿਕਾਰੀ ਦੇ ਹੱਥ ਪੈਰ ਫੁੱਲ ਗਏ ਸਨ ਅਤੇ ਉਸ ਨੂੰ ਕਾਫੀ ਸਾਹ ਚੜਿਆ ਹੋਇਆ ਸੀ, ਤਾਂ ਉਸ ਨੇ ਉਸ ਚੋਰ ਨੂੰ ਕਾਬੂ ਕਰ ਲਿਆ ਅਤੇ ਇਸ ਪੁਲਿਸ ਅਧਿਕਾਰੀ ਨੂੰ ਸੌਂਪ ਦਿੱਤਾ। ਪੁਲਿਸ ਅਧਿਕਾਰੀ ਨੇ ਕਿਹਾ ਕਿ ਉਸ ਨੂੰ ਸਿਵਲ ਹਸਪਤਾਲ ਲੈ ਚੱਲੋ। ਜਦੋਂ ਉਹ ਇਸ ਨੂੰ ਸਿਵਲ ਹਸਪਤਾਲ ਲੈ ਕੇ ਜਾ ਰਿਹਾ ਸੀ ਤਾਂ ਪੁਲਿਸ ਅਧਿਕਾਰੀ ਨੂੰ ਕੁਝ ਹੋ ਗਿਆ ਅਤੇ ਆਟੋ ਦੇ ਵਿੱਚ ਹੀ ਡਿੱਗ ਪਿਆ ਅਤੇ ਉਸ ਦੀ ਪੱਗ ਵੀ ਲੱਥ ਗਈ, ਜਿਸ ਤੋਂ ਬਾਅਦ ਇਹ ਚੋਰ ਫਿਰ ਭੱਜ ਗਿਆ ਅਤੇ ਉਸ ਦੇ ਵੱਲੋਂ ਫਿਰ ਇਸ ਚੋਰ ਨੂੰ ਕਾਫੀ ਦੂਰ ਤੋਂ ਜਾ ਕੇ ਕਾਬੂ ਕੀਤਾ ਗਿਆ। ਇਸ ਤੋਂ ਇਲਾਵਾ ਇਸ ਆਟੋ ਰਿਕਸ਼ਾ ਚਾਲਕ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਸਰ, ਮੇਰਾ ਨਾਮ ਵਿਜਿੰਦਰ ਸ਼ਰਮਾ ਜੀ।
ਅ, ਭਾਜੀ, ਕੀ ਅ, ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ, ਅ, ਉਹਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੋਈ, ਕੀ ਸੀ ਸਾਰਾ ਵਾਕਿਆ?
ਸਰ, ਮੈਂ ਹੁਸੈਨਪੁਰੇ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ। ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਹੈ, ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ।
ਹੂੰ ਹੂੰ
ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਅੱਜਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ, ਮੋਬਾਈਲ ਬੜੇ ਚੋਰੀ ਹੋ ਰਹੇ ਨੇ। ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋਹ ਕੇ ਭੱਜਿਆ ਹੈ।
ਹੂੰ
ਮੈਂ ਕਿਹਾ ਮੈਨੂੰ ਬੰਦੇ ਨੂੰ ਫੜ ਲੈਣਾ, ਕਿਸੇ ਦੀ ਚੀਜ਼ ਬਚ ਜਾਏਗੀ।
ਹੂੰ ਹੂੰ ਹੂੰ
ਮੈਂ ਉਹ ਭੱਜ ਕੇ, ਮੈਂ ਅੱਗੇ ਸਾਂ, ਮੈਂ ਗੱਡੀ ਰੋਕ ਕੇ ਉਹਨੂੰ ਮਾੜਾ ਜਿਹਾ ਭੱਜ ਕੇ ਤੇ ਮੈਂ ਉਹਨੂੰ ਚੋਰ ਨੂੰ ਮੈਂ ਫੜ ਲਿਆ। ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ, ਜੋ ਕਿ ਬਜ਼ੁਰਗ ਮੁਲਾਜ਼ਮ ਸੀ।
ਹੂੰ
ਉਹ ਭੱਜ ਕੇ ਆ ਰਿਹਾ ਸੀ ਮਗਰ, ਉਹਨੂੰ ਨਾ ਸਾਹ ਬੜਾ ਚੜਿਆ ਹੈ ਮੁਲਾਜ਼ਮ ਨੂੰ, ਕਿਉਂਕਿ ਉਹ ਭੱਜਿਆ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਸੀ ਕਿ ਉਹ ਹੰਬਿਆ ਪਿਆ ਸੀ, ਉਹਦੇ ਕੋਲ ਬੋਲਿਆ ਨਹੀਂ ਸੀ ਜਾ ਰਿਹਾ।
ਹੂੰ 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 ਹੂੰ
ਮੈਂ ਕਿਹਾ ਭਾਈ ਆ, ਕਹਿੰਦਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ, ਤੇ ਮੈਂ ਕਿਹਾ ਲੈ ਜਾਂਦਾ ਵਾ। ਮੈਂ ਕਿਹਾ ਕੀਤਾ ਕੀ ਨੇ? ਮੈਂ ਕਿਹਾ ਮੋਬਾਈਲ ਮੂਬਲ ਖੋਇਆ? ਕਹਿੰਦਾ ਕੁਛ ਨਹੀਂ, ਕੋਈ ਨਹੀਂ, ਕਹਿੰਦਾ ਦੱਸਦੇ ਆ। ਉਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਮੁਲਾਜ਼ਮ ਕੋਲ।
ਹੂੰ ਹੂੰ
ਜਿਸ ਤਰ੍ਹਾਂ ਹੀ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤੇ ਮੁਲਾਜ਼ਮ ਬੇਹੋਸ਼ ਹੋ ਕੇ ਡਿੱਗ ਪਿਆ ਥੱਲੇ।
ਹੂੰ ਹੂੰ
ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਹੈ ਪਿਛਲੇ ਬੰਨੇ ਡੇਗੀ ਸੀਟ ਦੇ, ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡਿੱਗ ਪਿਆ ਹੈ।
ਹੂੰ
ਤੇ ਮੈਂ ਵੇਖਿਆ ਯਾਰ ਮੁਲਾਜ਼ਮ ਡਿੱਗ ਗਿਆ ਹੈ ਤੇ ਉਹ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਹੈ, ਵਿੱਚੋਂ ਦੀ ਪਿੱਛੋਂ ਦੀ ਬੈ ਭੱਜਿਆ ਹੈ।
ਅੱਛਾ। ਹੂੰ
ਜਦੋਂ ਮੈਨੂੰ ਬੰਦਾ ਪਤਾ ਲੱਗਾ, ਮੈਂ ਭੱਜ ਗਿਆ, ਮੈਂ ਉਤਰ ਕੇ ਭੱਜਿਆ ਉਹਦੇ ਮਗਰ। ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬੰਨੇ ਮੋਟਰਸਾਈਕਲ ਖੜੇ ਸੀ, ਇਧਰੋਂ ਦੀ ਉਤਰਿਆ ਸਾਈਡ ਦਾ ਨਹੀਂ, ਉੱਥੇ ਮੋਟਰਸਾਈਕਲ ਖੜੇ ਸੀ, ਸਾਈਕਲਾਂ ਵਾਲੀਆਂ ਦੁਕਾਨਾਂ ਗਈਆਂ, ਉਹ ਉਹਦੇ 'ਚ ਨਾ ਮੇਰੀ ਜੈਕਟ ਫਸ ਗਈ ਉਹਦੇ ਹੈਂਡਲ ਦੇ ਵਿੱਚ।
ਹੂੰ ਹੂੰ
ਉਸ ਦੌਰਾਨ ਮੇਰੀ ਜੈਕਟ ਵੀ ਫਟ ਗਈ ਮਗਰ। ਮੈਂ ਕਿਹਾ ਯਾਰ ਇਹਨੂੰ ਜੇ ਮੁਲਾਜ਼ਮ ਬੇਹੋਸ਼ ਹੋ ਗਿਆ, ਮੈਂ ਕਿਹਾ ਇਹਨੂੰ ਕੁਛ ਹੋ ਗਿਆ ਤੇ ਮੈਂ ਕਿਹਾ ਭੈਣ ਪੰਗਾ ਨਾ ਪਏ, ਉਹਦੀ ਮਿਹਨਤ ਨਾ ਬੇਕਾਰ ਜਾਵੇ।
ਹੂੰ
ਮੈਂ ਫਿਰ ਮੈਂ ਦੁਬਾਰਾ ਮੈਂ ਭੱਜਿਆ ਮੈਂ ਉਹਦੇ ਚੋਰ ਦੇ ਮਗਰ, ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ।
ਹੂੰ
ਮੈਂ ਨੈਸ਼ਨਲ ਮਾਰਕੀਟ ਹੈਗੀ ਭੰਡਾਰੀ ਪੁਲ ਤੋਂ ਪਹਿਲਾਂ, ਮੈਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ, ਉਹਨੂੰ ਚੋਰ ਨੂੰ।
ਹੂੰ ਹੂੰ
ਉੱਥੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ, ਪੰਜ ਸੱਤ ਦਸ ਮਿੰਟ ਲੱਗ ਹੀ ਗਏ ਹੋਣੇ ਭਾਈ ਜਾਣਾ ਜਾਣਾ ਦੇ ਵਿੱਚ।
ਜੀ।
ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਹੈ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ, ਨਾ ਉਹਦੀ ਕੋਈ ਪੁੱਛਗਿੱਛ ਹੋਈ। ਮੁਲਾਜ਼ਮ ਗੱਡੀ 'ਚ ਮੇਰੀ 'ਚ ਪਿਆ ਰਿਹਾ ਹੈ।
ਹੂੰ।
ਮੈਂ ਆਇਆ ਵਾਂ, ਮੈਂ ਕਿਹਾ ਯਾਰ, ਫੇਰ ਮੈਂ ਵੇਖਿਆ ਯਾਰ, ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ, ਮੈਂ ਕਿਹਾ ਉਹਨੂੰ ਨਾ ਕੁਛ ਹੋ ਜੇ ਹੁਣ। ਫੇਰ ਮੈਂ ਗੱਡੀ ਮੈਂ ਸਟਾਰਟ ਕੀਤੀ, ਮੈਂ ਐਮਰਜੈਂਸੀ 'ਚ ਭਜਾਈ, ਐਮਰਜੈਂਸੀ 'ਚ ਗੱਡੀ ਲਾ ਕੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰੋਲਾ ਪਾ ਕੇ ਤੇ ਮੈਂ ਸਟਿਚਰ ਮੈਂ ਆਹ ਭੱਜ ਕੇ ਰਨਿੰਗ ਕੀਤੀ, ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟਿਚਰ ਫੜ ਕੇ ਲੈ ਕੇ ਆਇਆ ਮੈਂ ਸੱਤ ਨੰਬਰ ਕਮਰੇ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਹੈ।
ਹੂੰ। ਜੀ, ਹੁਣ ਜਿਹੜੀ ਦਸਤਾਰ ਤੁਹਾਡੇ ਕੋਲ ਪਈ ਹੈ, ਦਸਤਾਰ ਤੁਸੀਂ
ਉਹ ਇਹ ਸਾਰੇ ਦਸਤਾਰ ਹੈ, Punjab ਪੁਲਿਸ ਦਾ ਮਾਣ ਹੈਗਾ ਹੈ।
ਹੂੰ।
ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇੰਨੀ ਮਿਹਨਤ ਦੇ ਨਾਲ, ਇੰਨੀ ਮੁਸ਼ੱਕਤ ਦੇ ਨਾਲ ਉਹਨੂੰ ਫੜਿਆ।
ਹੂੰ।
ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ ਇਸ ਟਾਈਮ।
ਹੂੰ। ਹੁਣ ਇਹ ਦਸਤਾਰ ਪ-
ਇਹ ਦਸਤਾਰ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਵੇਰੇ ਮੈਂ ਆਪ ਖੁਦ ਦੇ ਕੇ ਆਵਾਂਗਾ, ਇਸ ਸਪੁਰਦਾਰੀ ਕਰਕੇ ਆਵਾਂਗਾ।
ਠੀਕ।
ਹਾਂਜੀ, ਉਸ ਤਰ੍ਹਾਂ ਮੈਂ ਜਾਣਾ ਸੀ ਸਿਵਲ ਹਸਪਤਾਲ, ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ। ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ, ਜੇ ਜਿੰਦੇ ਹੁੰਦੇ ਤੇ ਮੈਂ ਆਪਣੇ ਹੱਥੀਂ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ, ਕਿਉਂਕਿ ਉਹਨਾਂ ਨੇ ਮਾਨ ਸਨਮਾਨ ਉਹਨਾਂ ਦਾ ਜੀ ਆ ਵੀ।
ਹੂੰ ਹੂੰ। ਠੀਕ ਹੈ।
ਤੇ ਹੁਣ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ, ਬਹੁਤ ਅਫਸੋਸ ਹੈ ਜੀ।
ਹੂੰ। ਹੁਣ ਸਵੇਰੇ ਸੀ- ਅ, ਪੁਲਿਸ ਕਮਿਸ਼ਨਰ ਨੂੰ ਦੋਗੇ?
ਹਾਂਜੀ, ਇਹ ਸਰ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਤੇ ਆਪਾਂ ਅੱਗੇ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਜੀ।
ਠੀਕ ਹੈ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।